ਸਾਡੇ ਸਾਬਕਾ ਵਿਧਾਇਕ ਸੁਖਜੀਤ ਕੌਰ ਸ਼ਾਹੀ ਜੀ, ਸਾਬਕਾ ਵਿਧਾਇਕ ਸਵਰਗੀ ਸਰਦਾਰ ਅਮਰਜੀਤ ਸਿੰਘ ਸ਼ਾਹੀ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਤੇ ਹੋਰ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ।
ਦੁਬਾਰਾ ਸ਼ਾਮਲ ਕਰੋ। ਭਾਰਤੀ ਜਨਤਾ ਪਾਰਟੀ, ਹਰਸਿਮਰਤ ਸ਼ਾਹੀ, ਬੀਬੀ ਸੁਖਜੀਤ ਕੌਰ ਸਾਹੀ। ਪ੍ਰਧਾਨ ਜੀ।
परिवार में शामिल होने को लेकर कैसा देखते हो कि पार्टी को कितना बल मानते हो?
देखिए, बढ़िया इंसान किसी भी ऑर्गेनाइजेशन के साथ जुड़े, ਕੋਈ ਕੋਈ ਵੀ ਸੰਸਥਾ ਜਿਹੜੀ ਹੈ, ਚਾਹੇ ਪੋਲੀਟੀਕਲ ਪਾਰਟੀ ਹੈ, ਕੋਈ ਵੀ ਸੰਸਥਾ ਹੈ, ਬੰਦਿਆਂ ਨਾਲ ਸੰਸਥਾ ਹੁੰਦੀ ਹੈ ਸਭ। ਕਿਸੇ ਨਿਸ਼ਾਨ ਨਾਲ ਪਾਰਟੀ ਨਹੀਂ ਬਣਦੀ ਹੈ, ਕਿਸੇ ਨਾਮ ਟਾਈਟਲ ਨਾਲ ਕੋਈ ਸੰਸਥਾ ਨਹੀਂ ਬਣਦੀ, ਬੰਦਿਆਂ ਨਾਲ ਹੁੰਦੀ ਹੈ। ਚੰਗੇ ਬੰਦੇ ਹੋਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਂਦੇ ਹੈ ਜੀ। ਮਾੜੇ ਆ ਜਾਂਦੇ ਹੈ, ਫਿਰ ਤੁਸੀਂ ਕਈ ਪਾਰਟੀਆਂ ਦਾ ਹਸ਼ਰ ਦੇਖਿਆ ਕਿੱਥੇ ਤੁਰ ਜਾਂਦਾ।
ਗੱਠ ਜੋੜ ਦੇ ਨਾਲ ਪਹਿਲੇ ਸਰਕਾਰ ਬਣਦੀ ਆ ਰਹੀ ਹੈ ਇੱਥੋਂ ਜਿਹੜੀ ਅਹ, ਪਾਰਟੀ ਜਿੱਤਦੀ ਹੈ, ਹੁਣ ਐਤਕੀ
ਲੋਕਾਂ ਨੇ ਫੈਸਲਾ ਲੋਕਾਂ ਨੇ ਫੈਸਲਾ ਕਰਨਾ।
ਪਰਮਪਾਲ ਕੌਰ ਜੀ ਨੂੰ ਪੰਜਾਬ ਸਰਕਾਰ ਨੇ ਨੋਟਿਸ ਜਿਹੜਾ ਹੈਗਾ ਉਹ ਭੇਜਿਆ ਹੈ ਕਿ ਤੁਸੀਂ ਜੁਆਇਨ ਕਰੋ।
ਲੀਗਲ ਲੀਗਲ ਇਸ਼ੂ ਹੈ ਸਾਹਿਬ, ਉਹ ਵੀ ਆਪ ਆਈਏਐਸ ਹੈ, ਉਹਨਾਂ ਨੂੰ ਸਾਰੇ ਰੂਲਸ ਰੈਗੂਲੇਸ਼ਨ ਪਤਾ ਹੈ ਤੇ ਆ ਲੀਗਲ ਇਸ਼ੂ ਹੈ, ਜੋ ਵੀ ਇਹਦਾ ਵਕੀਲਾਂ ਨਾਲ ਸਲਾਹ ਕਰਕੇ ਜੋ ਕੁਝ ਹੋਊਗਾ।
ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਅੱਛਾ, ਰਾਜਾ ਰਾਜਾ ਵੜਿੰਗ ਕਹਿ ਰਹੇ ਬਿ- ਬਿੱਟੂ ਦਾ ਬਦਲ ਭਾਲ ਰਹੀ ਹੈ ਭਾਜਪਾ ਲੁਧਿਆਣੇ 'ਚ।
ਬਟ she ਕੀ ਦੱਸੀਏ ਮੈਂ?
ਖੁਸ਼ ਕਰ ਦਿਓ ਇੱਥੇ ਦੀ।
ਕੀਤਾ ਗਿਆ, ਕਾਫੀ ਸਮਾਂ ਹੋ ਗਿਆ ਕਿਉਂਕਿ ਟਾਈਮ ਥੋੜਾ ਰਹਿ ਗਿਆ ਹੈ।
ਬਿਲਕੁਲ, ਆ ਟਾਈਮ ਟਾਈਮਲੀ ਹੋ ਜਾਣਾ ਚਾਹੀਦਾ ਹੈ। ਬਿਲਕੁਲ, ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਕਿਸੇ ਕਾਰਨ ਵਸ਼ ਆ ਗਏ ਸਭ ਮੈਂ
ਦਸੂਹੇ ਕਨਸਟੀਟੂਐਂਸੀ ਦੇ ਇਕੱਲੇ ਇੱਕ।